ਹਨੂੰਮਾਨ ਜੀ ਇਸ ਚੀਜ਼ ਦੇ ਗਵਾਹ ਨੇ ਕਿ ਦੇਖੋ ਕੀ ਹਾਲਤ ਨੇ। ਉਧਰੋਂ ਕੁਝ ਪ੍ਰਸ਼ਾਸਨ ਨੇ ਕੰਮ ਵੀ ਇਹੋ ਜਿਹਾ ਕਰ ਰੱਖਿਆ ਕਿ ਵਿਹੜੇ ਕਹਿੰਦੇ ਕਹਿੰਦੇ ਬੂਹੇ ਆਈ ਜੰਨ ਤੇ ਵਿੰਨੋ ਕੁੜੀ ਦੇ ਕੰਨ। ਆ ਦੇਖੋ, ਹਨੇਰਾ ਹੋਣ ਕਾਰਨ ਕੋਈ ਦਿਖ ਨਹੀਂ ਰਿਹਾ, ਪਰ ਫਿਰ ਵੀ ਇਹ ਇੰਟਰਲੌਕ ਪੱਟ ਕੇ ਸਾਰੀਆਂ ਸੜਕ ਦੇ ਉੱਪਰ ਸਿੱਟ ਰੱਖੀਆਂ ਨੇ, ਜਿਹਦੇ ਕਾਰਨ ਹਨੇਰੇ ਵਿੱਚ ਕੋਈ ਵੀ ਹਾਦਸਾ ਹੋ ਸਕਦਾ ਹੈ, ਪਾਣੀ ਵਿੱਚ ਕੋਈ ਵੀ ਹਾਦਸਾ ਹੋ ਸਕਦਾ ਹੈ, ਜਾਂ ਬਾਰਿਸ਼ ਦੇ ਦਿਨਾਂ ਵਿੱਚ ਇਹ ਕੀਤਾ ਹੋਇਆ ਕੰਮ ਕਿੰਨਾ ਕੁ ਵਧੀਆ ਲੱਗੇਗਾ ਜਾਂ ਕਿੰਨਾ ਕੁ ਨੇਪਰੇ ਚੜ੍ਹ ਜਾਏਗਾ। ਸੋ ਸੋ ਮੈਂ ਇੱਧਰ ਹਨੂੰਮਾਨ ਚੌਂਕ ਤੋਂ ਫੌਜੀ ਚੌਕ ਵੱਲ ਜਾਂਦਾ ਹੋਇਆ ਤੁਹਾਨੂੰ ਦਿਖਾ ਰਿਹਾ ਕਿਵੇਂ ਆ। ਦੇਖੋ, ਇੱਟਾਂ ਰੋੜੇ ਪੱਥਰ ਦੇ ਨਾਲ ਪਏ ਹੋਏ, ਪੱਥਰ ਵੱਡੇ ਵੱਡੇ, ਇੰਟਰਲਾਕਿੰਗ। ਇਹ ਰਾਮਾ ਲਾਰਡ ਸਕੂਲ, ਫੌਜੀ ਚੌਕ। ਇਧਰ ਤੁਹਾਨੂੰ ਮੈਂ ਤੇ ਆ ਦੇਖੋ ਜੀ, ਇਹ ਕੰਮ ਸ਼ੁਰੂ ਹੋ ਗਿਆ।
ਹਾਂਜੀ। ਨਿਊਜ਼ ਦੀ ਖਬਰ ਦਾ ਅਸਰ ਦੇਖੋ, ਰਾਤ ਆਪਾਂ ਕਵਰੇਜ ਕਰਕੇ ਤੇ ਖਬਰ ਪਾਈ ਸੀ, ਸਫਾਈ ਠੇਕੇਦਾਰ ਨੇ ਇਹ ਸਫਾਈ ਕਰਨੀ ਸ਼ੁਰੂ ਕਰ ਦਿੱਤੀ ਹੈ।
ਇਹ ਜਿਹੜਾ ਖਲਾਰਾ ਸੀ ਉਹ ਚੱਕਣਾ ਸ਼ੁਰੂ ਹੋ ਗਿਆ।
ਬਹੁਤ ਹੀ ਵਧੀਆ ਜੀ, ਧੰਨਵਾਦ ਵੀ ਹੈ ਪ੍ਰਸ਼ਾਸਨ ਦਾ ਜਿਨ੍ਹਾਂ ਨੇ ਆਪਣੀ ਗੱਲ ਨੂੰ ਮੰਨਿਆ। ਔਰ ਬਰਸਾਤ ਦੇ ਦਿਨਾਂ ਦੇ ਵਿੱਚ ਰੋਡ ਦਾ ਜਾਂ ਇਸ ਤਰ੍ਹਾਂ ਵੀ ਇੰਟਰਲਾਕਿੰਗ ਦਾ ਜਾਂ ਕੋਈ ਵੀ ਕੰਮ ਕਰਨਾ ਕਿੰਨਾ ਕੁ ਠੀਕ ਹੈ, ਤੁਸੀਂ ਵੀ ਕਮੈਂਟਾਂ ਦੇ ਵਿੱਚ ਦੱਸੋ। ਮੈਂ ਡੀਡੀਐਸ ਨਿਊਜ਼ ਤੋਂ ਤੁਹਾਡਾ ਆਪਣਾ ਗੋਪੀ ਜੀਰੇਵਾਲਾ।